Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਯੂਕੇ ਦੇ ਨਾਲ ਜੁੜੀ ਹੋਈ ਹੈ, ਬ੍ਰਿਟੇਨ ਦੇ ਨਾਲ ਜੁੜੀ ਹੋਈ ਹੈ, ਜਿੱਥੇ ਸਿੱਖ ਚਿਹਰੇ ਨੇ ਇਸ ਵਾਰ ਮੁੜ ਤੋਂ ਝੰਡੇ ਗੱਡੇ ਨੇ ਤੇ 11 ਸਿੱਖ ਚਿਹਰੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਜੇ ਗੱਲ ਭਾਰਤੀਆਂ ਦੀ ਕੀਤੀ ਜਾਵੇ ਤਾਂ 28 ਭਾਰਤੀਆਂ ਦੇ ਵਿੱਚੋਂ ਇਹ 11 ਸਿੱਖ ਚਿਹਰੇ ਨੇ ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੇ ਵਜੋਂ ਜਿੱਤ ਹਾਸਲ ਕੀਤੀ ਹੈ। ਤੇ ਗੱਲ ਕੀਤੀ ਜਾਵੇ ਤਨਮਨਜੀਤ ਸਿੰਘ ਢੇਸੀ ਦੀ, ਉਹਨਾਂ ਨੇ ਮੁੜ ਤੋਂ ਜਿੱਤ ਹਾਸਲ ਕੀਤੀ ਹੈ ਤੇ ਜਿਹੜੇ ਰਿਸ਼ੀ ਸੁਨਕ ਸਨ, ਉਹਨਾਂ ਨੂੰ ਹਾਰ ਮਿਲੀ ਹੈ। ਲੇਬਰ ਪਾਰਟੀ ਦੀ ਜਿੱਤ ਹੋਈ ਹੈ, ਲੇਬਰ ਪਾਰਟੀ ਨੂੰ ਬਹੁਮਤ ਮਿਲਿਆ। ਤੇ ਜੇ ਪ੍ਰਧਾਨ ਮੰਤਰੀ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜਿਹੜੇ ਪ੍ਰਧਾਨ ਮੰਤਰੀ ਬਣੇ ਨੇ, ਉਹ ਕੀਰ ਸਟਾਰਮਰ ਬਣੇ ਨੇ ਤੇ ਕੀਰ ਸਟਾਰਮਰ ਦੀ ਜਿਹੜੀ ਪਾਰਟੀ ਹੈ, ਉਹਨਾਂ ਨੂੰ 350 ਸੀਟਾਂ ਮਿਲੀਆਂ ਨੇ ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਸੀ, ਜਿਹੜੀ ਰਿਸ਼ੀ ਸੁਨਕ ਦੀ ਪਾਰਟੀ ਸੀ, ਉਹਨਾਂ ਨੂੰ ਮਹਿਜ਼ 128 ਸੀਟਾਂ ਹੀ ਮਿਲੀਆਂ ਨੇ। ਤੇ ਜੇ ਗੱਲ ਕੀਤੀ ਜਾਵੇ ਜਿਹੜੇ ਭਾਰਤੀ ਨੇ ਉਹਨਾਂ ਦੀ, ਤਾਂ 28 ਭਾਰਤੀ ਨੇ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ 11 ਸਿੱਖ ਚਿਹਰੇ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾ ਨਾਂ ਆਉਂਦਾ ਹੈ ਤਨਮਨਜੀਤ ਸਿੰਘ ਢੇਸੀ ਤੇ ਉਸ ਤੋਂ ਬਾਅਦ ਡਾਕਟਰ ਜੀਵਨ ਸੰਦਰ, ਜਸ ਅਟਵਾਲ, ਵਰਿੰਦਰ ਜਸ, ਗੁਰਿੰਦਰ ਸਿੰਘ ਜੋਸ਼ਨ, ਸੋਨੀਆ ਕੁਮਾਰ ਡਡਲੇ, ਕੀਰਤ ਆਹਲੂਵਾਲੀਆ, ਪ੍ਰੀਤ ਕੌਰ ਗਿੱਲ, ਸਤਵੀਰ ਕੌਰ, ਹਰਪ੍ਰੀਤ ਕੌਰ। ਇਹਨਾਂ ਦੇ ਵੱਲੋਂ ਮੈਂਬਰ ਪਾਰਲੀਮੈਂਟ ਦੇ ਵਜੂਦ ਦੇ ਉੱਤੇ ਜਿੱਤ ਹਾਸਲ ਕੀਤੀ ਗਈ ਹੈ ਤੇ ਸਿੱਖ ਚਿਹਰਿਆਂ ਨੇ ਇਸ ਵਾਰ ਮੁੜ ਤੋਂ ਇੰਗਲੈਂਡ ਦੇ ਵਿੱਚ, ਬ੍ਰਿਟੇਨ ਦੇ ਵਿੱਚ ਝੰਡੇ ਗੱਡੇ ਨੇ। ਜੇ ਗੱਲ ਕੀਤੀ ਜਾਵੇ ਸਿੱਖ ਚਿਹਰਿਆਂ ਦੀ ਤਾਂ ਲੰਮੇ ਅਰਸੇ ਤੋਂ ਜਿੱਥੇ ਵੀ ਸਿੱਖ ਪੂਰੀ ਦੁਨੀਆ ਦੇ ਵਿੱਚ ਗਏ ਨੇ ਤਾਂ ਉਹਨਾਂ ਦੇ ਵੱਲੋਂ ਆਪਣੇ ਤੌਰ ਤੇ ਝੰਡੇ ਗੱਡੇ ਨੇ। ਭਾਵੇਂ ਗੱਲ ਇੰਗਲੈਂਡ ਦੀ ਕੀਤੀ ਜਾਵੇ, ਯੂਕੇ ਦੇ ਨਾਲ ਨਾਲ ਜੇ ਗੱਲ ਅੱਗੇ ਅਮਰੀਕਾ ਦੀ ਕੀਤੀ ਜਾਵੇ, ਕੈਨੇਡਾ ਦੀ ਕੀਤੀ ਜਾਵੇ ਜਾਂ ਜਿਹੜੀ ਸ਼ੈਂਗਨ ਕੰਟਰੀ ਨੇ, ਜਰਮਨ, ਇਹਨਾਂ ਦੀ ਕੀਤੀ ਜਾਵੇ ਤਾਂ ਇੱਥੇ ਵੀ ਜਿਹੜੇ ਭਾਰਤੀ ਨੇ, ਜਿਹੜੇ ਸਿੱਖ ਨੇ, ਜਿਹੜੇ ਪੰਜਾਬੀ ਨੇ, ਉਹਨਾਂ ਨੇ ਝੰਡੇ ਗੱਡੇ ਨੇ। ਤੇ ਇਸ ਵਾਰ ਜਿਹੜਾ ਇਤਿਹਾਸ ਰਚਿਆ ਹੈ ਸਿੱਖ ਚਿਹਰਿਆਂ ਦੇ ਵੱਲੋਂ, ਉਹ ਇੰਗਲੈਂਡ ਦੇ ਵਿੱਚ ਰਚਿਆ ਗਿਆ। 11 ਜਿਹੜੇ ਸਿੱਖ ਚਿਹਰੇ ਨੇ, ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਤੇ ਤਨਮਨਜੀਤ ਸਿੰਘ ਢੇਸੀ ਇਸ ਵਾਰ ਮੁੜ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਤਨਮਨਜੀਤ ਸਿੰਘ ਢੇਸੀ ਦੀ ਗੱਲ ਕੀਤੀ ਜਾਵੇ ਤਾਂ ਲੰਮਾ ਅਰਸਾ ਇੰਗਲੈਂਡ ਦੀ ਜਿਹੜੀ ਸਿਆਸਤ ਹੈ, ਉਸ ਦੇ ਵਿੱਚ ਵੱਡਾ ਨਾਂ, ਵੱਡਾ ਕਦਾਵਰ ਨੇਤਾ ਮੰਨੇ ਜਾਂਦੇ ਨੇ ਤੇ ਤਨਮਨਜੀਤ ਸਿੰਘ ਢੇਸੀ ਅਕਸਰ ਹੀ ਕਈ ਕਿਸੇ ਨਾ ਕਿਸੇ ਵਿਵਾਦ ਨਾਲ ਵੀ ਜੁੜੇ ਰਹੇ ਨੇ, ਜਿਸ ਨੂੰ ਲੈ ਕੇ ਤਨਮਨਜੀਤ ਸਿੰਘ ਢੇਸੀ ਸੁਰਖੀਆਂ ਦੇ ਵਿੱਚ ਰਹੇ, ਚਾਹੇ ਉਹਨਾਂ ਨੂੰ ਏਅਰਪੋਰਟ ਤੇ ਰੋਕਣ ਦੀ ਗੱਲ ਹੋਵੇ ਜਾਂ ਕੋਈ ਹੋਰ ਮਸਲੇ ਹੋਣ। ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ ਸੀ, ਉਸ ਨੂੰ ਲੈ ਕੇ ਟਵੀਟ ਤੇ ਟਵੀਟ ਹੋਣਾ, ਉਸ ਦੇ ਵਿੱਚ ਵੀ ਤਨਮਨਜੀਤ ਸਿੰਘ ਢੇਸੀ ਦਾ ਜ਼ਿਕਰ ਹੁੰਦਾ। ਤੇ ਇੰਗਲੈਂਡ ਦੀ ਸਿਆਸਤ ਦੇ ਵਿੱਚ ਜਾਂ ਇਹ ਕਹਿ ਲਈਏ ਕਿ ਇੰਗਲੈਂਡ ਦੇ ਵਿੱਚ ਜਿਹੜੇ ਭਾਰਤੀ ਵਸਦੇ ਨੇ, ਸਿੱਖ ਭਾਈਚਾਰਾ ਵਸਦਾ ਹੈ, ਪੰਜਾਬੀ ਭਾਈਚਾਰਾ ਵਸਦਾ ਹੈ, ਉਹਨਾਂ ਦੇ ਦਿਲਾਂ ਦੇ ਵਿੱਚ ਜਿਹੜੇ ਧੜਕਣ ਵਾਲੇ ਸਭ ਤੋਂ ਨੇੜਲੇ ਉਮੀਦਵਾਰ ਨੇ ਜਾਂ ਇਹ ਕਹਿ ਲਈਏ ਕਿ ਬਹੁਗਿਣਤੀ ਮਡਬੁੱਲੇ ਉਮੀਦਵਾਰ ਨੇ, ਉਹ ਤਨਮਨਜੀਤ ਸਿੰਘ ਢੇਸੀ ਨੇ, ਜੋ ਇਸ ਵਾਰ ਮੁੜ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਤੇ ਇੰਗਲੈਂਡ ਦੀ ਜਿਹੜੀ ਸਿਆਸਤ ਹੈ, ਉਸ ਦੇ ਵਿੱਚ ਭਾਰਤੀਆਂ ਨੇ ਇਹ ਵੱਡਾ ਨਾਂ ਰੋਸ਼ਨ ਕੀਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਵੇਖਣਾ ਹੋਵੇਗਾ ਕਿ ਭਾਰਤੀ ਪ੍ਰਧਾਨ ਮੰਤਰੀ ਦੀ ਸੀਟ ਤੱਕ ਪਹੁੰਚਦੇ ਨੇ ਜਾਂ ਜਿਸ ਤਰ੍ਹਾਂ ਇਸ ਵਾਰ ਝੰਡੇ ਗੱਡੇ ਨੇ, ਉਹੀ ਕਤਾਰ ਲਗਾਤਾਰ ਬਰਕਰਾਰ ਰਹਿੰਦੀ ਹੈ, ਕਿਉਂਕਿ ਇਸ ਵਾਰ 11 ਸਿੱਖ ਚਿਹਰੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਜੋ ਵੱਡਾ ਇੱਕ ਕਦਾਵਰ ਇੱਕ ਸਿਸਟਮ ਮੰਨਿਆ ਜਾ ਰਿਹਾ ਇੰਗਲੈਂਡ ਦਾ। ਉਸ ਦੇ ਵਿੱਚ ਜਿਹੜੀ ਵੱਡੀ ਪ੍ਰਕਿਰਿਆ ਤਨਮਨਜੀਤ ਸਿੰਘ ਢੇਸੀ ਦੇ ਰਾਹੀਂ ਐਂਟਰੀ ਜ਼ਰੂਰ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਭਾਰਤੀਆਂ ਦੀ ਜਿਹੜੀ ਐਂਟਰੀ ਹੋ ਰਹੀ ਹੈ, ਮੈਂਬਰ ਪਾਰਲੀਮੈਂਟ ਬਣਨੇ ਨੇ, ਚੁਣੇ ਜਾ ਰਹੇ ਨੇ, ਲੋਕਾਂ ਦੀ ਪਸੰਦ ਬਣ ਰਹੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਭਾਰਤੀ ਤੇ ਪੰਜਾਬੀ ਜਾਂ ਇਹ ਕਹਿ ਲਈਏ ਕਿ ਜਿਹੜੇ ਸਿੱਖ ਚਿਹਰੇ ਨੇ, ਹੋਰ ਕਿੰਨੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ।